ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ। ਗਜ ਸਾਢੇ ਤਹਿ ਤਹਿ ਧੋਤੀਆਂ, ਤੇਹਰੇ ਪਾਇਨ ਤੱਗ, ਗਲੀ ਜਿਨ੍ਹਾਂ ਜਪ ਮਾਲੀਆਂ, ਲੋਟੇ ਹੱਥ ਨੇ ਵਗ। ਓਏ ਹਰ ਕੇ ਸੰਤ ਨਾ ਆਖੀਏ, ਬਨਾਰਸ ਕੇ ਠੱਗ। ਕੀ ਸਮਝਾਉਂਦੇ ਆ ਭਗਤ ਜੀ? ਭੇਖ ਤੋਂ ਗੁਰੇਜ਼ ਕਰਨ ਨੂੰ ਆਪਾਂ ਨੂੰ ਕਹਿੰਦੇ ਨੇ। ਜਿਹੜੇ ਭੇਖ ਤੋਂ ਪ੍ਰਭਾਵਿਤ ਨੇ ਲੋਕ, ਕਿਉਂ ਨੇ ਉਹ? ਉਹ ਗੁਰੂ ਨੂੰ ਸੁਣਨਾ ਨਹੀਂ ਚਾਹੁੰਦੇ, ਸ਼ਬਦ ਵਿਚਾਰ 'ਚ ਨਹੀਂ ਲੱਗੇ, ਨਾਮ ਦੀ ਕਮਾਈ ਨਹੀਂ ਉਹਨਾਂ ਨੇ ਕੀਤੀ ਹੈਗੀ, ਤਾਂ ਉਹ ਭੇਖ ਤੋਂ ਪ੍ਰਭਾਵਿਤ ਹੋ ਕੇ ਸਰਧਾਵਾਨ ਹੋ ਜਾਂਦੇ ਨੇ ਔਰ ਸਰਧਾਵਾਨ ਹੋਣ ਤੋਂ ਬਾਅਦ ਆਪਦੇ ਆਪ ਨੂੰ ਪੂਰਨ ਮੰਨਣ ਲੱਗ ਜਾਂਦੇ ਨੇ ਵੀ ਅਸੀਂ ਸਾਧ ਸੰਗਤ ਕਰ ਲਈ, ਸਤ ਸੰਗਤ ਕਰ ਲਈ, ਗੁਰ ਸੰਗਤ ਕਰ ਲਈ, ਸਤਿਗੁਰ ਦੀ ਸੰਗਤ ਕਰ ਲਈ, ਸਤ ਸੰਗਤ ਕਰ ਲਈ, ਐਂ ਕਹਿੰਦੇ। ਨਹੀਂ ਭਾਈ, ਇਹ ਸਾਰਾ ਭਰਮ ਹੈ ਜੋ ਸੰਸਾਰ ਤੁਹਾਨੂੰ ਦਿਖ ਰਿਹਾ ਹੈ। ਦਸਮ ਪਾਤਸ਼ਾਹ ਕੀ ਸਮਝਾਉਂਦੇ ਨੇ ਚੌਪਈ ਸਾਹਿਬ 'ਚ? ਸਗਲ ਕਾਲ ਕਾ ਕੀਆ ਤਮਾਸ਼ਾ। ਇਹ ਤਮਾਸ਼ਾ ਹੈ ਕਾਲ ਦਾ ਸੰਸਾਰ, ਇਹ ਤੋਂ ਬਚਣਾ ਆਪਾਂ। ਸੰਤ ਲੋਕ ਤਾਂ ਆਪਾਂ ਪਹੁੰਚਣਾ ਵਾ। ਰਹਿਰਾਸ ਰੋਜ਼ ਪੜ੍ਹਦੇ ਹਾਂ, ਕਰੋ ਬੇਨਤੀ ਸੁਣੋ ਮੇਰੇ ਮੀਤਾ ਸੰਤ ਟਹਿਲ ਕੀ ਬੇਲਾ। ਹੁਣ ਬੇਲਾ ਸੰਤ ਲੋਕ ਪਹੁੰਚਣਾ, ਉੱਥੇ ਜਨਮ ਮਰਨ ਨਹੀਂ ਹੁੰਦਾ। ਸੰਤ ਮੰਡਲ ਮੇਂ ਜਨਮ ਮਰਨ ਰਹੇ। ਇਹ ਭੇਖ ਬਾਰੇ ਸਮਝਾਉਂਦੇ ਨੇ, ਕਹਿੰਦੇ ਭਾਈ ਹਰ ਕੇ ਸੰਤ ਨਾ ਸਮਝ ਲਿਓ, ਭੁਲੇਖਾ ਖਾ ਜਾਓਗੇ, ਜੀਵਨ ਖਰਾਬ ਕਰ ਲਓਗੇ। ਅੱਗੇ ਭਗਤ ਜੀ ਕੀ ਸਮਝਾਉਂਦੇ ਆ? ਐਸੇ ਸੰਤ ਨਾ ਮੋਹ ਕੋ ਭਾਵੈ, ਡਾਲਾ ਸਿਉ ਪੇਡਾ ਕਟਵਾ ਗਟਕਾਵੈ। ਰਹਾਉ। ਕਹਿੰਦੇ ਸਾਨੂੰ ਨਹੀਂ ਇਹ ਭਾਈ ਚੰਗੇ ਲੱਗਦੇ। ਕਿਉਂ ਨਹੀਂ ਚੰਗੇ ਲੱਗਦੇ? ਕਹਿੰਦੇ ਆਤਮਾ ਦਾ ਜੀਵਨ ਖਰਾਬ ਕਰਦੇ ਨੇ, ਆਤਮਾ ਦੇ ਪਰਮਾਤਮਾ ਦੇ ਮੇਲ ਵਿੱਚ ਡਿੱਕਾ ਬਣਦੇ ਨੇ। ਕਬੀਰ ਰੋੜਾ ਹੋਏ ਰਹੋ ਬਾਟ ਕਾ, ਰੋੜਾ ਬਣ ਜਾਂਦੇ ਨੇ, ਆਪ ਹੀ ਭੇਖ ਕਰਕੇ ਪੂਰਨ ਹੋ ਜਾਂਦੇ ਨੇ। ਸੰਗਤ ਅਗਿਆਨੀ ਹੈ, ਸੰਗਤ ਨੇ ਗਿਆਨ ਲੈਣਾ ਸੀ ਗੁਰੂ ਘਰ ਜਾ ਕੇ। ਸੰਗਤ ਤਾਂ ਗੁਰੂ ਘਰਾਂ ਦੇ ਵਿੱਚ ਜਾ ਕੇ ਉਹ ਗੁਰੂ ਭਗਤਾਂ ਨੂੰ ਉਪਦੇਸ਼ ਕਰਨ ਲੱਗ ਗਈ ਜਿਨ੍ਹਾਂ ਨੇ ਵਿਸ਼ਵ ਨੂੰ ਸਮਝਾਇਆ। ਅੱਜ ਆਪਣੇ ਕੋਲੇ ਰੱਬੀ ਬਾਣੀ, ਪਰ ਅਸੀਂ ਉਹ ਨਹੀਂ ਸੁਣਨੀ ਚਾਹੁੰਦੇ। ਕਹੀ ਨਾ ਉਪਜੇ, ਬਾਣੀ ਕੀ ਕਹਿ ਰਹੀ ਹੈ ਸਾਨੂੰ, ਸਾਡੇ ਅੰਦਰੋਂ ਉਪਜਦੀ ਨਹੀਂ ਹੈਗੀ। ਪਿੱਛੇ ਆਪਾਂ ਸ਼ਲੋਕ ਵਿਚਾਰਿਆ, ਸ਼ਬਦ ਵਿਚਾਰਿਆ। ਉਪਜੀ ਜਾਣੇ, ਜੋ ਆਪ ਮੰਨਦਾ ਉਹਨੂੰ ਪੂਰਨ ਸਮਝਦਾ, ਉਹ ਗੱਲ ਸੱਚੀ ਮੰਨਦਾ। ਰਹਾਉ। ਕਬੀਰ ਜੀ ਕਹਿੰਦੇ ਸਾਨੂੰ ਨਹੀਂ ਇਹ ਚੰਗੇ ਲੱਗਦੇ ਹੈ। ਥੋੜ੍ਹੀ ਬਹੁਤ ਚੀਜ਼ ਦੀ ਲੋੜ ਹੈ, ਦਰਖਤ ਇੱਕ ਖਾ ਜਾਣ, ਬੰਦੇ ਦਾ ਜੀਵਨ ਹੀ ਖਾ ਜਾਣ। ਕਾਹਦੀ ਖਾਤਰ? ਐਸ਼ ਆਰਾਮ ਕਰਨ ਖਾਤਰ। ਨਹੀਂ ਗਲਤੀ ਕਰਨੀ, ਗੁਰੂ ਨੂੰ ਛੱਡ ਕੇ ਕਿਤੇ ਦਰ ਦਰ ਨਹੀਂ ਭਟਕਣਾ, ਫਿਰ ਕਾਲ ਲੈ ਜਾਊਗਾ। ਕਹੋ ਕਬੀਰ ਤਬ ਹੀ ਨਰ ਜਾਗੇ, ਜਬ ਜਮ ਕਾ ਡੰਡ ਮੂੰਢ ਮੇ ਲਾਗੇ। ਫਿਰ ਕੀ ਫਾਇਦਾ ਭਾਈ?
ਬਾਸਨ ਮਾਂਜ ਚਰਾਵੇ ਉੱਪਰ ਕਾਠੀ ਧੋਏ ਜਲਾਵੇ, ਵਿਸੁੱਧਾ ਖੋਦ ਕਰੇ ਦੋਏ ਚੁੱਲ੍ਹੇ ਸਾਰੇ ਮਾਨਸ ਖਾਵੇ। ਮਾਨਸਾਂ ਦਾ ਜੀਵਨ, ਸੰਗਤ ਦਾ ਜੀਵਨ, ਸ਼ਰਧਾਲੂਆਂ ਦਾ ਜੀਵਨ ਖਾਈ ਜਾਂਦੇ ਆ। ਆਪਦੇ ਆਪ ਨੂੰ ਪਵਿੱਤਰ ਸਮਝਦੇ ਨੇ, ਕਹਿੰਦੇ ਅਸੀਂ ਉਹ ਧਰਤੀ ਚੁੱਲ੍ਹੇ ਪੱਟ ਕੇ ਆਪਦਾ ਬਣਾ ਕੇ ਖਾਂਦੇ ਹਾਂ। ਸੁੱਧਾ ਖੋਦ ਕਰੇ, ਵਸਤਰਾਂ ਨੂੰ, ਸਰੀਰ ਨੂੰ ਐਂ ਚਮਕਾ ਕੇ ਰੱਖਦੇ ਨੇ, ਸੰਸਾਰ ਤੋਂ ਅਲੱਗ ਹੋ ਕੇ ਬੈਠੇ ਨੇ ਵੀ ਤਾਂਹੀਓ ਭਗਤੀ ਕਰ ਸਕਦੇ ਹਾਂ। ਸਰੀਰ ਕਰਕੇ ਆਤਮਾ ਨਾਲ ਜੁੜੇ ਹੋਏ ਨੇ ਉੱਕਣੀ, ਮਾਇਆ ਨੇ ਨਹੀਂ ਖਹਿੜਾ ਛੱਡਿਆ, ਮਾਇਆ ਤਾਂ ਉੱਥੇ ਵੀ ਓਕਣੀ ਹੈ। ਸੁਧਾ ਖੋਦ ਕਰੇ ਦੋਏ ਚੁੱਲ੍ਹੇ ਸੂਰੇ ਸਾਰੇ ਮਾਨਸ ਖਾਵੇ। ਓਏ ਪਾਪੀ ਸਦਾ ਫਿਰੇ ਅਪਰਾਧੀ ਮੁਖੋਂ ਅਪਰਸ ਕਹਾਵੇ। ਅਪਰਾਧੀ ਨੇ, ਅਪਰਾਧ ਕਰਦੇ ਨੇ, ਆਤਮਾ ਨੂੰ ਪ੍ਰਾਤਮਾ ਨਾਲ ਤੋੜਦੇ ਨੇ, ਆਪਦੇ ਨਾਲ ਜੋੜਦੇ ਨੇ, ਉਹ ਪਾਪੀ ਨੇ ਭਾਈ। ਫਿਰ ਦੱਸੀਏ ਗੁਰੂ ਸਾਹਿਬ ਨੇ ਆਪਾਂ ਨੂੰ ਕੀ ਕਰਦੇ ਨੇ, ਪਾਪੀਆਂ ਦਾ ਕੀ ਹਾਲ ਹੁੰਦਾ ਹੈ। ਪਾਪੀ ਪਾਪ ਕਮਾਉਂਦੇ ਕਰਦੇ ਹਾਏ ਹਾਏ। ਦੇਖ ਲਓ ਫਿਰ ਨਿਗਾਹ ਮਾਰ ਕੇ ਸੰਸਾਰ ਦੇ ਵਿੱਚ ਹਸਪਤਾਲ ਭਰੇ ਪਏ ਨੇ। ਨਹੀਂ ਗਲਤੀ ਕਰਨੀ ਆਪਾਂ, ਇਹ ਹੁਣ ਬਖਸ਼ਿਸ਼ ਲੈਣੀ ਹੈ, ਪ੍ਰਾਸ਼ਚਿਤ ਕਰਨਾ ਹੈ। ਜੋ ਅਪਰਾਧ ਕੀਤੇ ਨੇ ਇਹ ਦੋਨੇ ਨਾਲ ਜਾਣੇ ਨੇ। ਜੇ ਅਪਰਾਧ ਕੀਤੇ ਉਹ ਵੀ ਨਾਲ ਹੈ, ਚੰਗੇ ਕੰਮ ਕੀਤੇ ਉਹ ਵੀ ਨਾਲ ਹੈ। ਉਹ ਪਾਪੀ ਸਦਾ ਫਿਰੇ ਅਪਰਾਧੀ, ਅਪਰਾਧ ਕਰ ਰਹੇ ਨੇ, ਮੁਖੋਂ ਅਪਰਸ ਕਹਾਏ। ਮੁਖੋਂ ਕੀ ਕਹਿੰਦੇ ਨੇ? ਅਸੀਂ ਛੂੰਹਦੇ ਨਹੀਂ ਮਾਇਆ ਨੂੰ, ਸਪਰਸ਼ ਨਹੀਂ ਕਰਦੇ, ਸੰਸਾਰ ਤੋਂ ਵੱਖਰੇ ਹਾਂ। ਨਹੀਂ ਭਾਈ, ਸਦਾ ਸਦਾ ਫਿਰੇ ਅਭਿਮਾਨੀ ਸਗਲ ਕੁਟੰਬ ਡੁਬਾਵੇ। ਸਗਲ ਕੁਟੰਬ ਤੋਂ ਭਾਵ ਆਪ ਡੁੱਬੇ ਚਹੁ ਵੇਦ ਮੇ। ਚੇਲੇ ਦੀਏ ਬਹਾਏ ਸਾਰੇ ਹੀ ਵਹਿ ਜਾਂਦੇ ਨੇ, ਜਿਵੇਂ ਹੜ੍ਹ ਦੇ ਪਾਣੀ ਦੇ ਵਿੱਚ ਸਾਰਾ ਕੁਛ ਹੀ ਵਹਿ ਜਾਂਦਾ ਹੈ। ਅੱਗੇ ਭਗਤ ਜੀ ਕੀ ਸਮਝਾਉਂਦੇ ਨੇ? ਜਿਤ ਕੋ ਲਾਇਆ ਤਿਤ ਹੀ ਲਾਗਾ, ਤੈਸੇ ਕਰਮ ਕਮਾਵੇ। ਕਹੋ ਕਬੀਰ ਜਿਸ ਸਤਿਗੁਰ ਭੇਟੇ, ਪੁਨਰਪ ਜਨਮ ਨਾ ਆਵੇ। ਉਹ ਆਪਣੇ ਆਪਣੇ ਕਰਮਾਂ 'ਚ ਲੱਗੇ ਹੋਏ ਨੇ, ਨਹੀਂ ਮੰਨਦੇ। ਪਾਪੀ ਕੋ ਪਾਪ ਪਿਆਰਾ, ਜਿਤ ਕੋ ਲਾਇਆ, ਜਿੱਥੇ ਕਿਸੇ ਦੀ ਬੁੱਧੀ ਚੱਲਦੀ ਹੈ ਉਹ ਕਰਮ ਨੂੰ ਚੰਗਾ ਸਮਝਦਾ ਹੈ, ਤੈਸੇ ਕਰਮ ਕਮਾਵੇ। ਪਰ ਭਗਤ ਜੀ ਕਹਿੰਦੇ ਕਹੋ ਕਬੀਰ ਕੀ ਕਹਿੰਦੇ? ਜੇ ਸਤਿਗੁਰ ਭੇਟੇ, ਜਿਹਨੂੰ ਸੱਚ ਦਾ ਗਿਆਨ ਹੋ ਜਾਵੇ। ਸੱਚ ਦਾ ਗਿਆਨ ਕੀ ਹੈ? ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ, ਗੁਰ ਸਿੱਖੋ ਕਰਤਾ ਮੁਖੋਂ ਆਪ ਕਢਾਵੇ। ਇਹ ਸਤਿਗੁਰ ਦੀ ਬਾਣੀ ਹੈ। ਸਤਿਗੁਰ ਦੀ ਬਾਣੀ ਚੋਂ ਗਿਆਨ ਹੋਊ, ਫੇਰ ਹੀ ਸਤਿਗੁਰ ਦਾ ਦਰਸ਼ਨ ਹੋਊ। ਪਰ ਆਪਾਂ ਤਾਂ ਸਰੀਰ ਕਰਕੇ ਸਾਰੀਆਂ ਡਿਗਰੀਆਂ ਪ੍ਰਾਪਤ ਕਰੀ ਫਿਰਦੇ ਹਾਂ ਭਾਈ। ਭਗਤ ਜੀ ਕਹਿੰਦੇ ਕਹੋ ਕਬੀਰ ਜੇ ਸਤਿਗੁਰ ਭੇਟੇ, ਜਿਹਨੂੰ ਸੱਚ ਦਾ ਗਿਆਨ ਹੋ ਜਾਵੇ, ਸੱਚ ਦਾ ਦਰਸ਼ਨ ਹੋ ਜਾਵੇ, ਆਤਮਾ ਪ੍ਰਾਤਮਾ 'ਚ ਲੈ ਹੋ ਜਾਵੇ, ਪੁਨਰਪ ਜਨਮ ਨਾ ਆਵੇ। ਆ ਪੁੰਨਾ ਪਾਪਾਂ ਵਾਲਾ ਜਨਮ ਉਹਦਾ ਖਤਮ ਹੋ ਜਾਂਦਾ। ਇੱਥੇ ਵੀ ਬਹੁਤ ਬੜੀ ਕਹਾਣੀ ਘੜੀ ਹੈ, ਇਹਦਾ ਪੁਨਰਪ ਜਨਮ ਹੈ। ਲਓ, ਪੁਨਰਪ ਹੁੰਦਾ ਪੁੰਨਾ ਪਾਪਾਂ ਵਾਲਾ, ਹੁਕਮ ਦਾ ਵਿਰੋਧ, ਵਿਰੋਧ ਕਰਕੇ ਜਨਮ ਹੈ। ਵਿਰੋਧ ਤਾਂ ਖਟਾ ਖਤਮ ਕਰਨ ਆਏ ਸੀ ਆਪਾਂ, ਇਹ ਕਿਵੇਂ ਖਤਮ ਹੋਊ? ਆਓ ਸਾਰੇ ਮਿਲ ਕੇ ਇਹ ਵਿਚਾਰਧਾਰਾ ਨਾਲ ਜੁੜੀਏ, ਸਮਝੀਏ।
ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕੁੰਭੇ ਬੱਧਾ ਜਲ ਰਹੇ, ਜਲ ਬਿਨ ਕੁੰਭ ਨਾ ਹੋਏ। ਜਿਵੇਂ ਘੜਾ ਪਾਣੀ ਤੋਂ ਬਿਨਾਂ ਨਹੀਂ ਬਣਦਾ, ਪਾਣੀ ਘੜੇ ਤੋਂ ਬਿਨਾਂ ਨਹੀਂ ਠਹਿਰਦਾ, ਇਵੇਂ ਮਨ ਗੁਰ ਸ਼ਬਦ ਦੇ ਗਿਆਨ ਤੋਂ ਬਿਨਾਂ ਨਹੀਂ ਠਹਿਰਦਾ। ਇਹ ਨਹੀਂ ਠਹਿਰਦਾ ਫਿਰ ਕਾਲ ਹੈ ਭਾਈ। ਇਹ ਵਿਚਾਰਧਾਰਾ ਨਾਲ ਜੁੜ ਕੇ ਆਪਾਂ ਨੂੰ ਗੁਰ ਸ਼ਬਦ 'ਚ ਜਿਹੜਾ ਸਮਾਇਆ ਹੋਇਆ ਗਿਆਨ ਹੈ, ਉਹ ਸਾਡੇ ਅੰਦਰ ਪ੍ਰਗਟ ਹੋ ਜਾਂਦਾ, ਰੋਸ਼ਨੀ ਹੋ ਜਾਂਦੀ ਹੈ। ਗੁਰਬਾਣੀ ਇਸ ਜਗ ਮੇ ਚਾਨਣ, ਇਹ ਪ੍ਰਕਾਸ਼ ਹੈ। ਹਨੇਰਾ ਜਿਵੇਂ ਰੋਸ਼ਨੀ ਨੂੰ ਡਿੱਕਾ ਲਾਉਂਦਾ ਹੈ, ਪਰ ਜਦੋਂ ਰੋਸ਼ਨੀ ਜ਼ਿਆਦਾ ਹੋ ਜਾਂਦੀ ਹੈ, ਹਨੇਰਾ ਦੂਰ ਹੋ ਜਾਂਦਾ, ਸਾਈਡ ਹੋ ਜਾਂਦਾ। ਇਵੇਂ ਹੀ ਮਨ ਮਾ ਮਨ ਕੀ ਹੈ? ਕਾਲਾ। ਇਹ ਕ੍ਰਿਸ਼ਨ ਸਰਬ ਦੇਵਾ, ਕਾਲਾ ਹੋ ਗਿਆ ਮਨ। ਕ੍ਰਿਸ਼ਨ ਤੋਂ ਭਾਵ ਹੁੰਦਾ ਕਾਲਾ ਸਾਡੀ ਮੱਤ ਅਨੁਸਾਰ, ਸੰਸਾਰ ਦੀ ਪਈ ਕੋਈ ਹੋਵੇ। ਇਹ ਕ੍ਰਿਸ਼ਨ ਸਰਬ ਦੇਵਾ, ਮਹਾਰਾਜ ਕਹਿੰਦੀ ਹੈ ਤਾਂ ਸਾਰੇ ਦੇਵ ਹੀ ਨੇ, ਪਰ ਕਾਲੇ ਹੋ ਗਏ, ਆਤਮਾ ਕਾਲੀ ਹੋ ਗਈ, ਮਲੀਨ ਹੋ ਗਈ। ਇਹਦੇ ਨਾਲ ਫਿਰ ਇਹ ਜਿਹੜਾ ਚਾਨਣ ਪੈਦਾ ਹੋਣਾ। ਆਨੰਦ ਸਾਹਿਬ ਸਤਿਗੁਰਾਂ ਨੇ ਆਪਾਂ ਨੂੰ ਸਮਝਾਇਆ, ਮਨ ਧੋਵੋ ਗੁਰ ਸ਼ਬਦ ਲਾਗੋ। ਜਿਵੇਂ ਕੱਪੜਾ ਵਾ ਧੋਈ ਜਾਂਦੇ ਹਾਂ, ਕਲੀਨ ਹੋ ਜਾਂਦਾ, ਸਾਫ਼ ਹੋ ਜਾਂਦਾ, ਇਵੇਂ ਮਨ ਸਾਫ਼ ਹੋ ਜਾਂਦਾ। ਫਿਰ ਇਹਦਾ ਕਿਤੇ ਹਰ ਨਾਲ ਮਨ ਲੱਗਦਾ ਨਹੀਂ, ਪਹਿਲਾਂ ਨਹੀਂ ਲੱਗਦਾ, ਪਹਿਲਾਂ ਤਾਂ ਆਪ ਹੀ ਹਰ ਬਣਿਆ ਬੈਠਾ ਹੈ। ਆਓ ਸਾਰੇ ਮਿਲ ਕੇ ਆਪਾਂ ਇਹ ਪ੍ਰਾਪਤੀ ਕਰੀਏ, ਸਾਡਾ ਵੀ ਸੰਸਾਰ ਤੇ ਆਉਣਾ ਸਫਲ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।